ਬਹੁਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੰਬੀਹਾ ਭਾਈ ਦੇ ਵਿੱਚ। ਬੰਬੀਹਾ ਭਾਈ ਪਿੰਡ ਜ਼ਿਲ੍ਹੇ ਮੋਗੇ ਦਾ ਮਾਣ ਮੱਤਾ ਨਗਰ ਆ ਮਿੱਤਰੋ ਇਹ, ਤੇ ਇਹ ਪਿੰਡ ਬਾਘੇ ਪੁਰਾਣੇ ਤੋਂ ਸਿੱਧੀ ਸੜਕ ਆ ਜਾਂਦੀ, ਮੋਗਾ ਹੀ ਪੈਂਦਾ ਨਾ ਜ਼ਿਲ੍ਹਾ?
ਹਾਂ, ਜ਼ਿਲ੍ਹਾ ਮੋਗਾ।
ਹਾਂ, ਤੇ ਮਿੱਤਰੋ ਜਿਹੜੀ ਸਿੱਧੀ ਸੜਕ ਮੋਗੇ ਤੋਂ ਆਉਂਦੀ ਆ ਸਮਾਲਸਰ ਨੂੰ, ਸਮਾਲਸਰ ਤੋਂ ਸਿੱਧੀ ਸੜਕ ਆਉਂਦੀ ਆ ਜਿਹੜੀ ਮਿੱਤਰੋ ਸੇਖੇ ਕਲਾਂ ਨੂੰ, ਸੇਖੇ ਕਲਾਂ ਤੋਂ ਸਿੱਧੀ ਸੜਕ ਹੀ ਆ ਜਾਂਦੀ ਬੰਬੀਹੇ ਭਾਈ ਪਿੰਡ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੈਂਹ ਵਿਕਾਊ ਆ। ਮੈਂਹ ਆ ਮਿੱਤਰੋ ਤੁਹਾਡੇ ਲਈ ਗਹਿਣਾ ਚੀਜ਼, ਗਰੰਟੀਆਂ ਬਹੁਤ ਆਂਦੀਆਂ, ਕਰਮ ਵਾਲੀ ਦੀ ਤਸੱਲੀ ਬਹੁਤ ਆ। ਆਜੋ ਕਰਦੇ ਆ ਗੱਲਬਾਤ ਵੀਰ ਦੇ ਨਾਲ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਬਾਈ, ਵਧੀਆ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ ਜੀ ਸਾਰਾ?
ਠੀਕ ਆ ਬਾਈ, ਹਾਂ ਵਧੀਆ।
ਚਲੋ ਸ਼ੁਕਰ ਆ। ਅੱਛਾ ਵੀਰੇ, ਪਹਿਲਾਂ ਤਾਂ ਆਪਣਾ ਇਹ ਸਵਾਲ, ਆਪਣੀ ਮੈਂਹ ਘਰ ਦੀ ਹੋਈ ਹੈ?
ਇਹ ਮੱਝ ਹਾਂ ਬਈ।
ਕਿੰਨਵਾਂ ਸੂਆ ਮੱਝ ਸੂੰਦੀ ਹੈ ਬਈ?
ਚੌਥਾ ਸੂਆ ਸੂੰਦੀ ਹੈ ਜੀ।
ਚੌਥਾ ਸੂਆ ਇਹਦੇ ਐਤਕੀ ਸੂਣਾ ਵਾ?
ਹਾਂਜੀ, ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਸੂਣ?
ਇਹਦੇ ਮਤਲਬ ਵੀ ਤਿੰਨ ਕੁ ਦਿਨ ਬਾਕੀ ਆ ਪੂਰੇ ਹੋਣ ਦੇ ਵਿੱਚ।
ਸੂਣ ਦੇ ਵਿੱਚ।
ਹਾਂ, ਪੂਰੇ।
ਲੇਵਾ ਫਿਰ ਮੌਕੇ ਤੇ ਭਰ ਜਾਂਦੀਆਂ ਨੇ?
ਹਾਂ, ਲੇਵਾ ਮੌਕੇ ਤੇ ਭਰੂਗੀ, ਬਾਕੀ ਇੱਕ ਦੋ ਦਿਨ ਉੱਤੇ ਲੈਂਦੀ ਆ।
ਇੱਕ ਦੋ ਦਿਨ ਉੱਤੇ ਲੈ ਲੈਂਦੀ।
ਹਾਂ।
ਕਿਹੜਾ ਆਪ ਕਿਹੜੇ ਸੀਮਨ ਦੀ ਤੇ ਲੱਗਿਆ ਕਿਹੜਾ ਵੀਰੇ?
ਇਹ ਆਪ ਸਰਕਾਰੀ ਸੀਮਨ ਦੀ ਆ, ਨਾਭੇ ਵਾਲੀ।
ਠੀਕ ਆ।
ਇਹਦੇ ਬਤਾਵ ਲੱਗਿਆ ਵਾ।
ਬੇਤਾਬ ਦਾ ਇਹਦੇ ਲੱਗਿਆ ਹੋਇਆ।
ਹਾਂ।
ਦੁੱਧ ਕਿੰਨਾ ਕੰਡੇ ਤੇ ਧਰ ਦਿੰਦੀ ਆ?
14 ਕਿਲੋ ਬਾਈ।
14 ਕਿਲੋ ਦੁੱਧ ਐਨ ਦੇ ਦਿੰਦੀ ਆ ਵੀਰੇ।
ਹਾਂ।
ਠੀਕ ਆ। ਅੱਛਾ, ਬਣ ਬੁਣ ਕੇ ਖਰਾਬ ਤਾਂ ਨਹੀਂ ਕਰਦੀ ਇਹ?
ਇਹ ਮਤਲਬ ਵੀ ਜਦੋਂ ਸੂ ਪਈ, ਉਦੋਂ ਬਾਅਦ ਵਿੱਚ 3 ਕੁ ਮਹੀਨਾ ਬਾਅਦ ਇਹਨੇ ਬਣ ਜਾਣਾ। ਬਣ ਕੇ 7 ਮਹੀਨੇ ਦੁੱਧ ਦਊਗੀ।
ਤੇ ਜਦੋਂ ਸੂ ਪਈ ਉਦੋਂ ਬਾਅਦ 3 ਮਹੀਨਿਆਂ ਬਾਅਦ ਇਹਨੇ ਆਸ ਲੱਗ ਜਾਣਾ ਹੈ।
ਹਾਂ, ਹਾਂ।
ਉਦੋਂ ਬਾਅਦ 7 ਮਹੀਨੇ ਫਿਰ ਦੁੱਧ ਪਿਆ ਜਾਂਦੀ।
ਇਹ 7 ਮਹੀਨੇ ਦੁੱਧ ਪਿਆਊਗੀ।
ਠੀਕ ਆ
ਉਹਦੇ ਵਿੱਚ ਮੰਨ ਲਾ ਇੰਨੇ ਟਾਈਮ ਦੇ ਵਿੱਚ ਜੇ ਡੰਗ ਭੰਨ ਜੇ, ਠੀਕ ਆ, ਚਾਹੇ ਟੀਕਾ ਲਵਾ ਜੇ, ਚਾਹੇ ਹੱਥ ਦਾ ਕਰ ਜੇ, ਉਹ ਆਪਣੀ ਜ਼ਿੰਮੇਵਾਰੀ ਹੋਊਗੀ, ਬੰਦਾ ਪੂਰੀ ਸਾਂਭ ਸੰਭਾਲ ਵਾਲਾ ਹੋਵੇ।
ਵੀ ਮੈਂਹ ਦੇ ਵਿੱਚ ਨਹੀਂ ਕੋਈ, ਪਰ ਬੰਦਾ ਆਪਦੇ ਤਸੱਲੀ ਵਾਲਾ ਹੋਵੇ ਨਾ।
ਚੌਥੀ ਵਾਰੀ ਸੂਣਾ ਨੇ, ਆਹ ਕੁਛ ਆ ਇਹਦੇ ਵਿੱਚ।
ਠੀਕ ਆ, ਕੱਟਾ ਦੇ ਕਿ ਕੱਟੀ ਦਊਗੀ ਐਤਕੀ?
ਐਤਕੀ ਹੋਰ ਕੀ ਕਹਿ ਸਕਦੇ ਆ ਬਈ ਆਪਾਂ, ਕੱਟਾ ਦਾ ਕੱਟੀ।
ਪਿਛਲੀ ਵਾਰੀ ਕੀ ਦਿੱਤਾ ਜੀ?
ਪਿਛਲੀ ਵਾਰੀ ਕੱਟਾ ਸੀਗਾ।
ਪਿਛਲੀ ਵਾਰੀ ਕੱਟੇ, ਫਿਰ ਐਤਕੀ ਕੱਟੀ ਦਊਗੀ। ਲੈ ਦਰਸ਼ਕ ਵੀਰੋ, ਜਿਹੜਾ ਵੀ ਲੈ ਕੇ ਜਾਊਗਾ ਭਰਾ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਆਪਾਂ ਫੋਨ ਤੇ ਕਰ ਦਾਂਗੇ ਬਾਈ।
ਠੀਕ ਹੈ, ਤੋਰੀਂ ਵੀਰੇ, ਕੱਢੀ ਪਾ ਲਓ, ਖੋਲੀਂ ਭਰਾ। ਲੈ ਮਿੱਤਰੋ, ਪੂਰੀ ਪਲੀ ਸੰਭੀ ਮੈਂਹ, ਨਾੜਾਂ ਨੂੜਾਂ ਪਿੰਡੇ ਦੇ ਉੱਤੇ ਉਸੇ ਤਰ੍ਹਾਂ ਦੀ ਆ ਕਰਮਾਂ ਵਾਲੀ ਦੀ, ਇੰਨੀ ਬਰੀਕੀ ਚਮੜੀ ਆ, ਕੋਈ ਦੁੱਪੜਪਣ ਮੋਟਾਪਣ ਨਹੀਂ ਹੈਗਾ ਮੈਂਹ ਦੇ ਵਿੱਚ। ਸਾਰੀ ਮੈਂਹ ਪਲੀ ਆ ਜਿਹੜੀ ਉਹ ਰੂਹਦਾਰੀ ਵਾਲੀ ਪਲੀ ਹੋਈ ਆ, ਲੇਵੇ ਲੂਵੇ ਵਾਲੀ ਖਰੀ ਆ, ਉੱਤੋਂ ਤੁਰਦੀ ਤਰਦੀ ਭਲਵਾਨਾਂ ਵਾਂਗੂ। ਲਿਆ ਵੀਰੇ, 14 ਕਿਲੋ ਦੁੱਧ ਕੰਡੇ ਦੇ ਉੱਤੇ ਦਿੱਤਾ ਹੋਇਆ, ਐਨ ਜਿਹੜਾ ਤੋਲਿਆ ਹੋਇਆ। ਫਿਰ ਬਾਈ ਤੁਹਾਨੂੰ ਜਿਹੜੀ ਤਸੱਲੀ ਉਹ ਦਵਾਤੀ ਆ ਵੀ ਸੂਣ ਤੋਂ ਬਾਅਦ 3 ਮਹੀਨਿਆਂ ਬਾਅਦ ਇਹ ਆਸ ਲੱਗ ਜਾਂਦੀ ਆ ਕਰਮਾਂ ਵਾਲੀ, ਤੇ ਪਹਿਲੇ ਟੀਕੇ ਦੀ ਬਾਈਆਂ ਦਾ ਰਹਿ ਜਾਂਦੀ ਆ, ਤੇ ਫਿਰ ਉਸ ਤੋਂ ਬਾਅਦ ਇਹ 7 ਮਹੀਨੇ ਲਗਾਤਾਰ ਦੁੱਧ ਪਿਆਉਂਦੀ ਆ, ਨਾ ਡੰਗ ਭੰਨਦੀ ਆ ਕਰਮਾਂ ਵਾਲੀ, ਨਾ ਹੱਥ ਦਾ ਕਰਦੀ ਆ। ਬਸ ਹਾਂ ਇੰਨਾ ਹੈਗਾ ਬਾਈ, ਦੇਖ ਰੇਖ ਇੱਕ ਪੁੱਤਾਂ ਵਾਂਗੂ ਕਰਨੀ ਪੈਣੀ ਆ ਇਹਦੀ, ਫਿਰ ਜਾ ਕੇ ਗੱਲ ਬਣਦੀ ਆ। ਅੱਛਾ, ਲੇਵਾ ਤਾਂ ਬਹੁਤ ਬਣਾ ਜਾਂਦੀ ਹੋਣੀ ਹੈ ਨਾ ਬਾਈ?
ਲੇਵਾ ਮੌਕੇ ਤੇ ਬਣਾਉਗੀ ਬਾਈ।
ਢਿੱਲਾ ਪਾਣੀ ਬਹੁਤ ਪਿਆ।
ਹਾਂ, ਲੇਵਾ
ਸਵਾਲ ਮੈਂ ਤਾਂ ਮੌਕੇ ਤੇ ਬਣਾ ਜਾਣਾ।
ਹਾਂ, ਮੌਕੇ ਤੇ।
ਇਹਨੇ ਕਿਹੜਾ ਮਾਸ ਵਧਾਉਣਾ ਲੇਵੇ ਦੇ ਦੁੱਧ।
ਇਹ ਮੰਨ ਲਾ ਵੀ ਚਾਹੇ ਕੱਲ ਸੂਪੇ, ਚਾਹੇ 4 ਦਿਨਾਂ ਸੂਪੇ, ਲੇਵਾ 5-4 ਘੰਟੇ ਬਸ ਪਹਿਲਾਂ ਬਣਾਊਗੀ।
ਠੀਕ ਹੈ ਵੀ, ਮੰਨ ਲਓ ਜਦੋਂ ਦਿਹਾੜੀ ਕੋਈ ਬਾਅਦ ਟਾਈਮ ਲੱਗ ਗਿਆ ਵੀ ਅੱਜ ਸੂਣਾ ਇਹਨੇ।
ਹਾਂ, ਜੇ ਆਪਾਂ ਨੂੰ ਸੁਬਾਹ ਪਤਾ ਲੱਗ ਗਿਆ ਵੀ ਸੂਗੀ ਸ਼ਾਮ ਕੁ ਤਾਈਂ, ਬਸ ਓਨੇ ਟਾਈਮ ਦੇ ਵਿੱਚ ਲੇਵਾ ਬਣਾਊ।
ਠੀਕ ਹੈ ਵੀਰੇ। ਅੱਛਾ, ਨੰਬਰ ਕਿੰਨਾ ਆ ਗਿਆ ਬ੍ਰਦਰ ਆਪਣਾ?
ਨੰਬਰ ਵੀ 94179 65778।
ਇੱਕ ਵਾਰੀ ਹੋਰ ਬੋਲ ਵੀਰੇ।
94179 65778।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ। ਪਿੰਡ ਬਬੀਹਾ ਭਾਈ।